ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਅਨੁਸਾਰ ਜਿਹੜੇ ਵੀ ਸਾਡੇ ਆਮ ਤੌਰ ਤੇ ਰਿਚੁਅਲਸ, ਲਿਵਿੰਗ ਹੈ, ਸਾਡੀ ਰਹਿਣੀ ਸਹਿਣੀ, ਉਹ ਗੁਰਬਾਣੀ ਅਨੁਸਾਰ ਹੋਵੇ ਔਰ ਅਸੀਂ ਕੋਸ਼ਿਸ਼ ਕਰ ਜਿਹੜੇ ਭੁਲੇਖੇ ਪਏ ਹੋਏ ਆ ਉਹਨਾਂ ਨੂੰ ਦੂਰ ਕਰੀਏ। ਇਹਦੇ ਵਿੱਚ ਮੇਰਾ ਸਾਥ ਦੇ ਰਹੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਇਹ ਸਾਡੀ ਪਿਛਲੀ ਸੀਰੀਜ਼ ਚੱਲ ਰਹੀ ਹੈ, ਪਲੇਲਿਸਟ ਚੱਲ ਰਹੀ ਹੈ, ਉਹ ਹੈਗੀ ਸ਼ਰਧਾ ਦੇ ਉੱਤੇ, ਵਹਿਮਾਂ ਭਰਮਾਂ ਤੇ। ਅਸੀਂ ਇਹ ਸਾਰੀ ਕੰਪਲੀਟ ਬੜੀ ਡਿਟੇਲ ਵਿੱਚ ਅਸੀਂ ਕਰ ਰਹੇ ਹਾਂ ਤੇ ਕਈ ਸਾਨੂੰ ਸੱਜਣਾ ਨੇ ਕਿਹਾ ਵੀ ਹੈ ਕਿ ਬਈ ਜਲਦੀ ਕਰ ਲਓ, ਪਰ ਅਸੀਂ ਕਿਉਂਕਿ ਡਿਟੇਲ ਵਿੱਚ ਕਰਦੇ ਹੋਏ ਅਸੀਂ ਇਹਨੂੰ ਸਲੋਲੀ ਇੱਕ ਇੱਕ ਪੱਖ ਨੂੰ ਡਿਟੇਲ ਵਿੱਚ ਵਰਣਨ ਕਰਕੇ ਤੇ ਜਿਹੜੇ ਕੁਐਸਚਨਸ ਵੀ ਆ ਰਹੇ ਆ ਉਹਨਾਂ ਨੂੰ ਵੀ ਨਾਲ ਲੈਂਦੇ ਹੋਏ ਅਸੀਂ ਚੱਲਾਂਗੇ। ਸੋ ਪਲੀਜ਼ ਸਾਡੇ ਨਾਲ ਬੀਅਰ ਕਰੋ, ਪੂਰੀ ਦੇਖਿਆ ਕਰੋ ਤਾਂ ਕਿ ਅੱਗੋਂ ਤੋਂ ਅੱਗੋਂ ਅਸੀਂ ਉਹਦੇ ਵਿੱਚ ਹੋਰ ਜਿਹੜੇ ਕੋਈ ਸਵਾਲ ਹੈਗੇ ਆ ਉਹਨਾਂ ਦੇ ਜਵਾਬ ਵੀ ਦੇ ਸਕੀਏ। ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਉਹਦੇ ਤੋਂ ਸਾਨੂੰ ਪਤਾ ਲੱਗਦਾ ਕਿ ਕੀ ਹੋਰ ਕੁਐਸਚਨਸ ਰੇਜ਼ ਹੋ ਰਹੇ ਆ। ਸੋ ਅਸੀਂ ਪਿਛਲੀ ਵਾਰੀ ਜਿਹੜੇ ਕੁਐਸਚਨ ਆਇਆ ਜੀ ਗਿਆਨੀ ਜੀ, ਅਸੀਂ ਉਹਦੇ ਬਾਰੇ ਗੱਲ ਕਰੀਏ ਕਿ ਅਸੀਂ ਕਿਹਾ ਸੀ ਕਿ ਸ਼ਰਧਾ ਅਸੀਂ ਉਹਦੇ ਵਿੱਚ ਰੱਖਦੇ ਹਾਂ ਜਿਹਦੀ ਅਸੀਂ ਕੁਆਲਿਟੀਜ਼ ਦੇਖਦੇ ਹਾਂ, ਗੁਣ ਦੇਖਦੇ ਹਾਂ ਤੇ ਉਹ ਗੁਣਾਂ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ ਤੇ ਅਸੀਂ ਸ਼ਰਧਾ ਕਰਨ ਲੱਗ ਪੈਂਦੇ ਹਾਂ।
ਜੀ।
ਹੁਣ ਇੱਥੇ ਕੁਐਸਚਨ ਉੱਠਦਾ ਕਿ ਜਦੋਂ ਅਸੀਂ ਰੱਬ ਦੇ ਗੁਣ ਦੇਖੇ ਹੀ ਨਹੀਂ, ਨਾ ਉਹਨੂੰ ਦੇਖਿਆ ਨਾ ਉਹਨੂੰ, ਫਿਰ ਅਸੀਂ ਸ਼ਰਧਾ ਉਸ ਤੇ ਕਿੱਦਾਂ ਰੱਖ ਲੈਂਦੇ? ਇਹ ਕੁਐਸਚਨ ਹੈ, ਅਸੀਂ ਤਾਂ ਦੇਖਿਆ ਹੀ ਨਹੀਂ।
ਜੀ। ਆ
ਸੋ ਇਹਦੇ ਬਾਰੇ ਕੀ ਕਹੋਗੇ?
ਆ ਬਿਲਕੁਲ ਠੀਕ ਆ ਕਿ ਅਸੀਂ ਜਿਹੜਾ ਪਹਿਲੇ ਐਪੀਸੋਡਾਂ ਵਿੱਚ ਇਸ ਗੱਲ ਦੀ ਚਰਚਾ ਕੀਤੀ ਸੀਗੀ ਕਿ ਸ਼ਰਧਾ ਜਿਹੜੀ ਆਮ ਤੌਰ ਤੇ ਜਿਹੜੇ ਕਿਸੇ ਦੇ ਗੁਣ, ਕਿਸੇ ਦੀ ਵਿਸ਼ੇਸ਼ਤਾ ਦੇਖ ਕੇ ਸਾਡੇ ਮਨ ਵਿੱਚ ਪੈਦਾ ਹੁੰਦੀ ਆ।
ਹਾਂਜੀ,
ਤੇ ਇਹਦੇ ਨਾਲ ਹੀ ਮੈਂ ਇਹ ਵੀ ਬੇਨਤੀ ਕਰ ਦੇਵਾਂ ਕਿ ਸ਼ਰਧਾ ਦੇ ਜਿਹੜੇ ਇੱਕ ਪੱਖ ਨਹੀਂ, ਕਈ ਪੱਖ ਆ। ਅਸੀਂ ਵਿਸ਼ੇਸ਼ ਤੌਰ ਤੇ ਸ਼ਰਧਾ ਦੇ ਉਸ ਪੱਖ ਦੀ ਚਰਚਾ ਕਰ ਰਹੇ ਹਾਂ ਜਿਹਦੀ ਖਾਸ ਤੌਰ ਤੇ ਧਾਰਮਿਕ ਦੁਨੀਆ ਦੇ ਵਿੱਚ ਜਿਹਨੂੰ ਸਲਾਹਿਆ ਗਿਆ, ਜਿਹੜਾ ਕਿ ਧਰਮ ਦੀ ਦੁਨੀਆ ਵਿੱਚ ਕਦਮ ਰੱਖਣ ਲਈ, ਵਿਚਰਨ ਲਈ ਬਹੁਤ ਜ਼ਰੂਰੀ ਆ।
ਠੀਕ ਹੈ।
ਇਸ ਲਈ ਕੋਈ ਜਿਹੜਾ ਵੀਰ ਭੈਣ ਆ ਉਹ ਇਹਨੂੰ ਮਿਕਸ ਅਪ ਨਾ ਕਰੇ, ਰਲ ਗੜ ਨਾ ਕਰੇ, ਜਿਹੜਾ ਆਮ ਸ਼ਰਧਾ ਸ਼ਬਦ ਜਿਹੜਾ ਵਿਆਪਕ ਰੂਪ ਵਿੱਚ ਵਰਤਿਆ ਜਾਂਦਾ। ਕਿਉਂਕਿ ਸਾਡੇ ਦੋ ਸੱਜਣਾ ਨੇ ਇਸ ਸੰਬੰਧੀ ਜਿਹੜਾ ਉਹ ਸਵਾਲ ਵੀ ਉਠਾਇਆ ਕਿ ਸ਼ਰਧਾ ਤਾਂ ਇਹ ਵੀ ਸ਼ਰਧਾ ਹੁੰਦੀ ਆ। ਇਸ ਲਈ ਅਸੀਂ ਸਮੁੱਚੇ ਰੂਪ ਵਿੱਚ ਬੇਨਤੀ ਕਰ ਰਹੇ ਹਾਂ ਕਿ ਅਸੀਂ ਉਸ ਪੱਖ ਦੀ ਵਿਸ਼ੇਸ਼ ਤੌਰ ਤੇ ਚਰਚਾ ਕਰ ਰਹੇ ਹਾਂ ਜਿਹੜਾ ਕਿ ਇਸ ਧਾਰਮਿਕ ਦੁਨੀਆ ਵਿੱਚ ਵਿਚਰਨ ਲਈ ਜ਼ਰੂਰੀ ਆ, ਜਾਂ ਇੰਝ ਆਖੀਏ ਕਿ ਅਸੀਂ ਵਿਸ਼ੇਸ਼ ਤੌਰ ਤੇ ਉਸ ਰੂਪ ਦੀ ਕਿ ਜਿਹੜਾ ਇਸ ਰਸਤੇ ਤੇ ਤੁਰਿਆਂ ਮਨੁੱਖ ਨੂੰ ਤਜਰਬਾ ਹੁੰਦਾ, ਜੋ ਅਨੁਭਵ ਹੁੰਦਾ, ਉਸ ਅਨੁਭਵ ਵਿੱਚੋਂ ਜਿਹੜਾ ਗਿਆਨ ਨਿਕਲਦਾ, ਅਸੀਂ ਉਸ ਪਹਿਲੂ ਉਤੇ ਵਿਸ਼ੇਸ਼ ਤੌਰ ਤੇ ਜ਼ੋਰ ਦੇ ਰਹੇ ਹਾਂ, ਨਾ ਕਿ ਜਿਹੜਾ ਆਮ ਤੌਰ ਤੇ ਇਹ ਸ਼ਬਦ ਵਰਤੋਂ ਵਿੱਚ ਲਿਆਂਦਾ ਜਾਂਦਾ ਜਾਂ ਵਰਤਿਆ ਜਾ ਰਿਹਾ ਉਹਦੀ। ਹੁਣ ਜਿਹੜਾ ਤੁਹਾਡੀ ਜਿਹੜੀ ਗੱਲ ਸੀਗੀ
ਇਹਦੇ ਵਿੱਚ ਇੱਕ ਹੋਰ ਵੀ ਆ ਜਾਂਦਾ, ਤੁਸੀਂ ਜਿਹੜੀ ਗੱਲ ਕੀਤੀ ਉਹਦੇ 'ਚ ਇੱਕ ਹੋਰ ਕੁਐਸਚਨ ਵੀ ਉੱਠਿਆ ਹੋਇਆ ਕਿ ਜੇ ਸ਼ਰਧਾ ਸੱਚ ਤੇ ਨਾ ਖੜੀ ਹੋਵੇ ਤਾਂ ਉਹ ਅੰਨੀ ਸ਼ਰਧਾ ਜਾਂ ਬਲਾਈਂਡ ਫੇਥ ਕਹਿਲਾਂਦੀ ਹੈ।
ਜੀ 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 ਹੂੰ ਹੂੰ ਹੂੰ
ਸੋ ਜਿਹੜੀ ਸੱਚ ਹੈ ਉਹ ਤਾਂ ਅਸੀਂ ਦੇਖ ਸਕਦੇ ਹਾਂ, ਤੇ ਜਿਹੜੀ ਜਿਹਨੂੰ ਦੇਖ ਨਹੀਂ ਸਕਦੇ ਫਿਰ ਉਹਦੇ ਤੇ ਸ਼ਰਧਾ ਕਿੱਦਾਂ ਕੀਤੀ ਜਾਏ?
ਹੂੰ ਹੂੰ ਹਾਂ, ਪਹਿਲਾਂ ਖੈਰ ਆਪਾਂ ਇਹ ਗੱਲ ਕਰ ਲਈਏ।
ਹਾਂਜੀ
ਹਾਂ, ਥੋੜ੍ਹਾ ਜਿਹਾ ਮੈਂ ਜ਼ਰੂਰ ਇਹਦੇ ਬਾਰੇ ਪਹਿਲਾਂ ਸ਼ੁਰੂ ਵਿੱਚ ਬੇਨਤੀ ਕਰ ਦੇਵਾਂ ਕਿ ਇਹ ਸ਼ਰਧਾ ਦੀ ਜਿਹੜੀ ਪਰਿਭਾਸ਼ਾ ਜਿਹੜੀ ਆ, ਜਿਸ ਵੀ ਸੱਜਣ ਨੇ ਕੀਤੀ ਆ ਜਾਂ ਜੋ ਕਰਦੇ ਆ, ਇਹ ਬੜੀ ਉਤਲੀ ਸਤ੍ਹਾ ਦੀ ਆ, ਜਿਹੜੀ ਕਿ ਆਮ ਲੋਕਾਂ ਵਿੱਚ ਸ਼ਰਧਾ ਬਾਰੇ ਮੰਨਿਆ ਜਾ ਰਿਹਾ।
ਹਾਂਜੀ, ਠੀਕ ਹੈ, ਰਾਈਟ,
ਇਹ ਉਹ ਪੱਖ ਜ਼ਰੂਰ ਆ ਕਿ ਆਮ ਤੌਰ ਤੇ ਜਿਹੜਾ ਅੰਧ ਵਿਸ਼ਵਾਸ ਆ ਉਹਨੂੰ ਸ਼ਰਧਾ ਮੰਨਿਆ ਜਾ ਰਿਹਾ, ਜਿਹੜੇ ਕਿ ਜ਼ਿਆਦਾਤਰ ਅਗਿਆਨਤਾ ਦੇ ਆਧਾਰਿਤ ਹੁੰਦੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਸ਼ਰਧਾ ਮੰਨਿਆ ਜਾਏ, ਠੀਕ, ਚਲੋ ਠੀਕ,
ਪਰ ਜਿਹੜਾ ਪੱਖ ਅਸੀਂ ਲੈ ਕੇ ਚੱਲ ਰਹੇ ਹਾਂ, ਜਿਹਦੇ ਉੱਤੇ ਜ਼ੋਰ ਦੇ ਰਹੇ ਹਾਂ, ਉਹ ਪੱਖ ਤਾਂ ਹੈ ਹੀ ਸੱਚ ਦੇ ਆਧਾਰਿਤ। ਉਹ ਤਾਂ ਜਿਹੜਾ ਨਿੱਜੀ ਅਨੁਭਵ ਰਾਹੀਂ ਜੋ ਪ੍ਰਗਟ ਹੋਇਆ, ਸਾਖਸ਼ਾਤ ਹੋਇਆ, ਅਸੀਂ ਤਾਂ ਉਸ ਪੱਖ ਦੀ ਗੱਲ ਕਰ ਰਹੇ ਹਾਂ, ਤੇ ਉਹ ਪੱਖ ਤਾਂ ਇਸ ਉਹਦੇ ਇਸ ਸ਼੍ਰੇਣੀ ਵਿੱਚ ਉਹ ਆਉਂਦਾ ਹੀ ਨਹੀਂ।
ਰਾਈਟ,
ਇਸ ਲਈ ਆਪਾਂ ਇਹਨੂੰ ਉਹਦੇ ਨਾਲ ਜਿਹੜਾ ਉਹ ਮਿਲਾ ਕੇ ਨਹੀਂ ਦੇਖ ਸਕਦੇ।
ਕੰਪੇਅਰ, ਠੀਕ ਹੈ ਜੀ,
ਹਾਂ, ਆਪਾਂ ਗੱਲ ਕਰੀਏ ਜਿਹੜੀ ਜਿਹਨੂੰ ਵੇਖਿਆ ਨਹੀਂ।
ਦੇਖਿਆ ਨਹੀਂ, ਹਾਂ
ਹਾਂ, ਗੁਰਬਾਣੀ ਵਿੱਚ ਵੀ ਸ਼ਬਦ ਆਉਂਦਾ, ਜਿਹੜੀ ਇਹਦੀ ਉਹਦੀ ਦੂਜੀ ਪੰਕਤੀ ਹੈ ਸ਼ਲੋਕ ਦੀ, ਉਹਦਾ ਪਹਿਲਾ ਹਿੱਸਾ ਹੈਗਾ ਕਿ ਬਿਨ ਡਿਠਾ ਕਿਆ ਸਾਲਾਹੀਐ।
ਹਾਂਜੀ,
ਇਹਦਾ ਅੱਖਰੀ ਅਰਥ ਜ਼ਿਆਦਾਤਰ ਟੀਕਾਕਾਰਾਂ ਨੇ ਇਹੀ ਕੀਤਾ ਆ ਕਿ ਜਿਹਨੂੰ ਦੇਖਿਆ ਨਹੀਂ ਉਹਨੂੰ ਕਿਵੇਂ ਸਲਾਹਿਆ ਜਾਏ।
ਹਾਂ, ਉਹਨੂੰ ਕਾਹਦੇ ਕਿਵੇਂ ਸਲਾਹ,
ਦੇਖੋ, ਅਸੀਂ ਰੱਬ ਬਾਰੇ ਸਾਨੂੰ ਕੋਈ ਜਿਹੜੀ ਉਹ ਆਪਣਾ ਸਾਡਾ ਨਿੱਜੀ ਅਨੁਭਵ ਨਹੀਂ, ਆਪਾਂ ਪਹਿਲਾਂ ਹੀ ਮੰਨ ਕੇ ਤੁਰਦੇ ਹਾਂ। ਪਰ ਜਿਨ੍ਹਾਂ ਨੂੰ ਇਹ ਅਨੁਭਵ ਹੋਇਆ, ਕਿਉਂਕਿ ਸਾਡੇ ਕੋਲ ਉਹਨਾਂ ਦੇ ਬਚਨ ਆ, ਉਹਨਾਂ ਦਾ ਜੀਵਨ ਆ, ਉਹਨਾਂ ਨੇ ਜੋ ਕੁਝ ਮਨੁੱਖਤਾ ਦੀ ਝੋਲੀ ਵਿੱਚ ਪਾਇਆ ਉਹ ਸਾਡੇ ਸਾਹਮਣੇ ਆ। ਅਸੀਂ ਰੱਬ ਬਾਰੇ ਜੋ ਕੁਝ ਵੀ ਜਾਣਦੇ ਹਾਂ ਕਿ ਉਹ ਨਿਰਵੈਰ ਆ, ਉਹ ਦਿਆਲੂ ਆ, ਉਹ ਕਰਤਾ, ਜੋ ਕੁਝ ਵੀ ਜਿਹੜੇ ਗੁਣ ਅਸੀਂ ਜਾਣਦੇ ਹਾਂ, ਜਿਹਨਾਂ ਗੁਣਾਂ ਦੀ ਚਰਚਾ ਕਰਦੇ ਹਾਂ, ਇਹ ਜਿਹੜੇ ਗੁਣ ਆ, ਇਹ ਅਸੀਂ ਇਹਨਾਂ ਗੁਰੂਆਂ ਵਿੱਚ ਸਾਡੇ ਉਹ ਗੁਣ ਪਾਏ ਜਾਂਦੇ ਆ।
ਠੀਕ,
ਇਸ ਲਈ ਬਾਣੀ ਵਿੱਚ ਜਦੋਂ ਆਖਿਆ ਹੈ ਕਿ ਜਦ ਰੱਬ ਨਾਲ ਜੁੜ ਜਾਂਦਾ, ਉਹਦਾ ਜੁੜਨਾ ਕੀ ਆ?
ਤੋ ਇੱਕ ਪੱਖ ਦੱਸਿਆ ਹੈ ਕਿ ਹਰ ਗੁਣ ਪਾਵੈ ਸੋਈ। ਤੁਸੀਂ ਦੱਸਿਆ ਕਿ ਉਹ ਹੁਕਮੀ ਬੰਦਾ ਬਣ, ਹੁਕਮ ਨੂੰ ਸਮਝ ਕੇ ਹੁਕਮੀ ਬੰਦਾ ਬਣ ਜਾਂਦਾ। ਉਹ ਕਰਤੇ ਦੀ ਕੁਦਰਤ ਦੇ ਜਿਹੜੇ ਨਿਯਮ ਆ, ਉਹਨਾਂ ਨਿਯਮਾਂ ਨੂੰ ਸਮਝ ਕੇ ਉਹਨਾਂ ਨੂੰ ਉਹ ਉਹਨਾਂ ਅਨੁਸਾਰ ਵਿਚਰਦਾ।
ਠੀਕ ਹੈ।
ਉਹਨਾਂ ਦਾ ਜੀਵਨ ਇਸ ਗੱਲ ਦੀ ਗਵਾਹੀ ਭਰਦਾ। ਉਹਨਾਂ ਦਾ ਜਿਹੜਾ ਖੇੜਾ ਸੀ, ਜੋ ਆਨੰਦ ਸੀ, ਜਿਨ੍ਹਾਂ ਪਰਿਸਥਿਤੀਆਂ ਵਿੱਚ ਵਿਚਰੇ, ਐਸੀਆਂ ਪਰਿਸਥਿਤੀਆਂ ਵਿੱਚ ਵਿਚਰਦਿਆਂ ਹੋਇਆਂ ਵੀ ਉਹਨਾਂ ਦਾ ਜਿਹੜਾ ਖੇੜਾ ਉਹ ਦੂਰ ਨਹੀਂ ਹੋਇਆ, ਛਾਈ ਮਾਈ ਨਹੀਂ ਹੋਇਆ, ਬਲਕਿ ਉਹ ਉਸੇ ਤਰ੍ਹਾਂ ਬਰਕਰਾਰ ਰਿਹਾ। ਤੋ ਸਾਨੂੰ ਉਹਨਾਂ ਤੋਂ ਸਾਨੂੰ ਇਹ ਵਿਸ਼ਵਾਸ ਹੋਇਆ, ਕਿਉਂਕਿ ਉਹਨਾਂ ਨੇ ਸਾਨੂੰ ਦੱਸਿਆ, ਤੋ ਸਾਨੂੰ ਉਹਨਾਂ ਰਾਹੀਂ ਪਤਾ ਚੱਲਿਆ।
ਹਾਂਜੀ,
ਇਸ ਲਈ ਜਿਹੜਾ ਜਿਹੜੀ ਇਹ ਪੰਕਤੀ ਵੀ ਜਿਹੜੀ ਸਾਂਝੀ ਕੀਤੀ ਆ, ਇਹਦਾ ਜਿਹੜੀ ਪਹਿਲੀ ਪੰਕਤੀ ਆ ਕਿ ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ, ਕਿ ਸਾਨੂੰ ਉਹ ਸਮਝੋ ਸੋਝੀ ਨਹੀਂ ਆਈ ਜਿਸ ਸੋਝੀ ਦੀ ਬਰਕਤ ਨਾਲ ਜਿਹੜਾ ਸਾਡਾ ਅੰਤਰਾਤਮਾ ਜਿਹੜਾ ਅਸੀਂ ਉਸਨੂੰ ਸਮਝ ਸਕੀਏ, ਉਸ ਨਾਲ ਜੁੜ ਸਕੀਏ, ਸਾਨੂੰ ਸੱਚੀ ਜਿਹੜੀ ਸੋਝੀ ਆ ਉਹ ਸੋਝੀ ਹਾਸਲ ਹੋ ਸਕੇ।
ਹੂੰ ਹੋ ਗਿਆ।
ਅਸੀਂ ਉਹਦੇ ਨਾਲ ਸਾਂਝ ਨਹੀਂ ਪਾਈ, ਉਹ ਗਿਆਨ ਸਾਨੂੰ ਪੈ ਸਾਡੇ ਅੰਦਰ ਪੈਦਾ ਨਹੀਂ ਹੋਇਆ, ਉਹਦੇ ਨਾਲ ਅਸੀਂ ਸਾਂਝ ਨਹੀਂ ਪਾਈ। ਔਰ ਫਿਰ ਅੱਗੇ ਇਹ ਜਿਹੜਾ ਤੁਸੀਂ ਸਵਾਲ ਉਠਾਇਆ ਕਿ ਬਿਨ ਡਿੱਠਾ ਕਿਆ ਸਾਲਾਹੀਐ ਅੰਧਾ ਅੰਧ ਕਮਾਏ। ਕਿ ਜਿਹਨੂੰ ਰੱਬ ਨੂੰ ਅਸੀਂ ਦੇਖਿਆ ਨਹੀਂ, ਨਾ ਉਹ ਦੇਖੇ, ਇਹ ਵੀ ਗੱਲ ਸਮਝ ਲਈਏ ਕਿ ਉਹ ਦੇਖਣ ਦੀ ਜਿਹੜੀ ਉਹ ਸ਼ਕਤੀ ਹੈ ਵੀ ਨਹੀਂ, ਕਿਉਂਕਿ ਗੁਰਬਾਣੀ ਅਨੁਸਾਰ ਰੱਬ ਵਿਅਕਤੀ ਨਹੀਂ, ਉਹ ਸ਼ਕਤੀ ਆ।
ਹਾਂਜੀ,
ਸ਼ਕਤੀ ਉਹ ਜਿਹੜੀ ਕਿ ਸਾਰੀਆਂ ਥਾਵਾਂ ਵਿੱਚ ਵਿਆਪਕ ਆ। ਇਸ ਲਈ ਜਿਹੜਾ ਦੇਖਣ ਦੀ ਜਿਹੜੀ ਗੱਲ ਆ, ਉਹਨੂੰ ਦੇਖੇ, ਜਦੋਂ ਗੁਰਬਾਣੀ ਚ ਆਖਿਆ ਵੀ ਆ ਕਿ ਮੈਂ ਉਹਨੂੰ ਵੇਖਿਆ, ਜਾਂ ਜਾਂ ਪੇਖੋਂ ਤਾਂ ਹਜ਼ੂਰ, ਤਾਂ ਉਹ ਉਹਦੀ ਕੁਦਰਤ ਵਿੱਚ ਹੀ, ਕੁਦਰਤ ਦੀ ਜਿਹੜੀ ਅਨੇਕਤਾ ਉਹਦੇ ਵਿੱਚ ਉਹਨੂੰ ਵੇਖਿਆ। ਇਸ ਲਈ ਆਖਿਆ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਠੀਕ।
ਉਹਦਾ ਜਿਹੜਾ ਸਰਗੁਣ ਸਰੂਪ ਕਹਿ ਸਕਦੇ ਹਾਂ ਆਪਾਂ ਕਿ ਜੋ ਜ਼ਾਹਰ ਆ ਪ੍ਰਗਟ ਆ, ਇਹ ਉਹਦਾ ਹੀ ਰੂਪ ਆ। ਉਹ ਆਪ ਹੀ ਇੱਕ ਤੋਂ ਅਨੇਕ ਹੋ ਕੇ ਪਸਰਿਆ ਹੋਇਆ। ਉਹਨਾਂ ਨੇ ਇਸ ਰੂਪ ਵਿੱਚ ਉਹਨੂੰ ਵੇਖਿਆ, ਮਹਿਸੂਸ ਕੀਤਾ।
ਠੀਕ।
ਤੋ ਇਸ ਲਈ ਜਦੋਂ ਇਸੇ ਸ਼ਬਦ ਵਿੱਚ ਜਿਹੜਾ ਸ਼ਲੋਕ ਆ, ਇਹਦੇ ਫਿਰ ਅੱਗੇ ਆਖਿਆ ਹੋਇਆ ਕਿ ਨਾਨਕ ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਜਿਹਨੂੰ ਅਸੀਂ ਨਹੀਂ ਵੇਖਿਆ, ਅਸੀਂ ਤਾਂ ਨਹੀਂ ਵੇਖਿਆ, ਪਰ ਜਦੋਂ ਅਸੀਂ ਗੁਰਬਾਣੀ ਨੂੰ ਅਸੀਂ ਧਿਆਨ ਨਾਲ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ, ਇਹਨੂੰ ਅਸੀਂ ਸਮਝ ਕੇ ਇਹਨੂੰ ਇਹਦੇ ਅਨੁਸਾਰ ਆਪਣਾ ਆਚਰਣ ਬਣਾਵਾਂਗੇ, ਦੱਸੇ ਹੋਏ ਰਸਤੇ ਤੇ ਤੁਰਾਂਗੇ, ਤਾਂ ਜਿਵੇਂ ਜਿਵੇਂ ਤੁਰਾਂਗੇ ਤਿਵੇਂ ਤਿਵੇਂ ਉਹ ਸਾਖਸ਼ਾਤ ਹੁੰਦਾ ਜਾਊਗਾ, ਤਿਵੇਂ ਤਿਵੇਂ ਸਾਨੂੰ ਉਹ ਨਜ਼ਰ ਆਉਂਦਾ ਜਾਊਗਾ। ਉਹਦੇ ਜਿਹੜੇ ਗੁਣ ਆ, ਕਿਉਂਕਿ ਉਹ ਗੁਣ ਸਾਡੇ ਅੰਦਰ ਆਉਣ ਲੱਗ ਪੈਣਗੇ, ਉਹ ਗੁਣ ਇਸ ਗੱਲ ਦੇ ਪ੍ਰਤੀਕ ਆ, ਲਖਾਇਕ ਆ ਕਿ ਜਿਹੜਾ ਉਹ ਰੱਬ ਇਹਨਾਂ ਗੁਣਾਂ ਦਾ ਮਾਲਕ ਆ। ਇਸ ਲਈ ਅਸੀਂ ਗੁਰੂ ਸਾਹਿਬਾਨ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹ ਆਖਦੇ ਹਾਂ ਜਿਹੜੇ ਰੱਬ ਦਾ ਗੁਣ ਆ ਕੋਈ ਨਿਰਵੈਰ ਆ, ਹੁਣ ਗੁਰੂ ਸਾਹਿਬ ਦੇ ਜੀਵਨ ਵਿੱਚ ਪ੍ਰੈਕਟੀਕਲ ਦੇਖਦੇ ਹਾਂ ਕਿ ਉਹਨਾਂ ਅੰਦਰੋਂ ਵੈਰ ਭਾਵਨਾ ਨਹੀਂ।
ਬਿਲਕੁਲ ਬਿਲਕੁਲ
ਔਰ ਮਹਾਰਾਜ ਨੇ ਬਾਣੀ ਵਿੱਚ ਵੀ ਖਿਆਲ ਦਿੱਤਾ ਆ, ਜਿਹੜਾ ਰੱਬ ਨਾਲ ਜੁੜ ਜਾਂਦਾ ਉਹਦੇ ਜਿਹੜੇ ਖਾਸ ਤੌਰ ਤੇ ਮੁੱਖ ਗੁਣ ਆ, ਉਹਨਾਂ ਗੁਣਾਂ ਵਿੱਚੋਂ ਗੁਣ ਇੱਕ ਇਹ ਗਾ ਕਿ ਉਹਦੇ ਅੰਦਰ ਵੈਰ ਭਾਵਨਾ ਨਹੀਂ ਰਹਿੰਦੀ।
ਵਨਨੈਸ ਵਿੱਚ ਚੱਲ ਜਾਓ।
ਜਿਹੜਾ ਜਿਵੇਂ ਬਾਣੀ ਦਾ ਪਾਵਨ ਫਰਮਾਨ ਆਇਆ ਕਿ ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ।
ਬਿਲਕੁਲ
ਕਿ ਜਿਹੜੇ ਵੀ ਪ੍ਰਾਣੀ ਸਤਿਗੁਰੂ ਦੇ ਸਨਮੁਖ ਹੋ ਗੁਰਬਾਣੀ ਨੂੰ ਪੜ੍ਹ ਸੁਣ ਵਿਚਾਰ ਇਸ ਉਤੇ ਅਮਲ ਕਰਦੇ ਆ, ਉਹਨਾਂ ਦੇ ਮਨ ਵਿੱਚ ਵੈਰ ਭਾਵਨਾ ਨਹੀਂ ਟਿਕ ਸਕਦੇ। ਜੇ ਸਾਡੇ ਅੰਦਰ ਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ ਜਾਂ ਧਰਮ ਕਰਮ ਕਰਦੇ ਹਾਂ ਵੀ ਵੈਰ ਭਾਵਨਾ ਮੌਜੂਦ ਆ, ਤਾਂ ਇਹ ਇਸ ਗੱਲ ਦੀ ਹੀ ਸੂਚਨਾ, ਇਸ ਗੱਲ ਦੀ ਲਿਖਾਏਗਾ ਕਿ ਅਜੇ ਸਾਡੇ ਅੰਦਰ ਉਹ ਗਿਆਨ, ਉਹ ਸੋਝੀ ਪੈਦਾ ਨਹੀਂ ਹੋਈ।
ਇੰਡੀਕੇਟ। ਠੀਕ
ਅਸੀਂ ਰੱਬ ਨਾਲ ਜਾਂ ਗੁਰੂ ਨਾਲ ਸਾਨੂੰ ਜੁੜਨ ਦਾ ਜੇ ਮੌਕਾ ਨਹੀਂ ਮਿਲਿਆ, ਅਸੀਂ ਅਜੇ ਸਮੁੰਦਰ ਟੁੱਬੀ ਨਹੀਂ ਮਾਰੀ, ਅਸੀਂ ਕਿਨਾਰੇ ਤੁਰੇ ਫਿਰਦੇ ਹਾਂ।
ਨਹੀਂ ਮਿਲਿਆ। ਠੀਕ
ਤੇ ਜਿਹੜੀ ਜਿਹੜੀ ਸ਼ਰਧਾ ਉਪਜਦੀ ਆ ਉਹ ਗੁਰੂ ਨੂੰ ਵੇਖ ਕੇ, ਜਿਹੜੇ ਉਸ ਨਾਲ ਜੁੜੇ ਹੋਏ ਆ। ਜਿਵੇਂ ਗੁਰੂ ਪਾਤਸ਼ਾਹ ਦਾ, ਗੁਰੂ ਰਾਮਦਾਸ ਮਹਾਰਾਜ ਦਾ ਬਚਨ ਆ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰੂ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਿਨ ਕੇਰਾ ਜਿਨ ਜਿਤ ਮਿਲਿਐ ਚੂਕੇ ਸਭ ਸੋਗ ਸੰਤਾਪੇ। ਗੁਰੂ ਸਾਹਿਬ ਆਪਣੀ ਜਿਹੜੀ ਉਹ ਗਵਾਹੀ ਦੇ ਰਹੇ ਆ ਕਿ ਜੋ ਉਹਨਾਂ ਸੀ ਉਹ ਕੀ ਤੋਂ ਕੀ ਉਹ ਬਣੇ, ਉਹਨਾਂ ਨੂੰ ਕੀ ਮਰਤਬਾ ਹਾਸਲ ਹੋਇਆ, ਤੋ ਸਾਨੂੰ ਦੇਖ ਕੇ ਜਿਹੜਾ ਉਤਸ਼ਾਹ ਮਿਲਦਾ। ਇਸ ਲਈ ਬਾਣੀ ਜਦੋਂ ਆਖਿਆ ਤਿਨਾ ਦੇਖ ਮਨ ਚਾਉ ਉਠੰਦਾ, ਹਉ ਕਦ ਪਾਏ ਗੁਣ ਤਾਸਾ। ਤੋ ਇਹ ਜਿਹੜਾ ਸਾਡੇ ਅੰਦਰ ਪੈਦਾ ਹੁੰਦਾ ਜਿਹੜਾ, ਉਹ ਐਸੀਆਂ ਸ਼ਖਸੀਅਤਾਂ ਨੂੰ, ਐਸੀਆਂ ਮਹਾਂਪੁਰਖਾਂ ਨੂੰ ਜਿਨ੍ਹਾਂ ਦਾ ਜੀਵਨ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੁੰਦਾ, ਸਾਨੂੰ ਉਸ ਨੂੰ ਦੇਖ ਕੇ ਪ੍ਰੇਰਣਾ ਮਿਲਦੀ ਆ ਕਿ ਉਸ ਰੱਬ ਦੇ ਜਿਹੜੇ ਆ ਸੱਚਮੁੱਚ ਗੁਣ ਆ, ਕਿਉਂਕਿ ਰੱਬ ਨਾਲ ਜੁੜਨਾ, ਰੱਬ ਦੇ ਗੁਣਾਂ ਨੂੰ ਅਮਲੀ ਰੂਪ ਵਿੱਚ ਅਪਣਾਉਣਾ।
ਠੀਕ।
ਜੀ
ਹੁਣ ਇੱਥੋਂ ਇੱਕ ਕੁਐਸਚਨ ਬੜਾ ਇੰਪੋਰਟੈਂਟ ਉੱਠਿਆ।
ਜੀ
ਕਈ ਵਾਰੀ ਕਿਹਾ ਜਾਂਦਾ ਕਿ ਗੁਰਬਾਣੀ ਤੇ ਸ਼ਰਧਾ ਰੱਖੋ।
ਜੀ
ਕੀ ਗੁਰਬਾਣੀ ਤੇ ਸ਼ਰਧਾ ਰੱਖਣਾ ਕਿ ਇਹ ਐਕਸੈਪਟ ਕਰਨਾ ਕਿ ਜੋ ਗੁਰਬਾਣੀ 'ਚ ਲਿਖਿਆ ਉਸ ਤੇ ਅਮਲ ਕਰਕੇ ਸਾਡੀ ਸ਼ਰਧਾ ਪੈਦਾ ਹੋਵੇਗੀ? ਇਹ ਦੋਨਾਂ 'ਚ ਫਰਕ ਆ ਗਿਆ ਕਿ ਅਸੀਂ ਕਹਿੰਦੇ ਹਾਂ ਕਿ ਗੁਰਬਾਣੀ ਤੇ ਸ਼ਰਧਾ ਰੱਖਣੀ ਮੀਨ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਹੈ ਜੀ, ਸਾਨੂੰ ਅਸੀਂ ਦੇਖ ਲਿਆ ਗੁਰੂ ਗ੍ਰੰਥ ਸਾਹਿਬ, ਸ਼ਰਧਾ ਹੋ ਗਈ।
ਜੀ ਹੂੰ
ਪਰ ਐਕਚੁਅਲ ਵਿੱਚ ਗੁਰਬਾਣੀ ਅਨੁਸਾਰ ਉਹ ਸ਼ਰਧਾ ਪੈਦਾ ਹੋਈ ਕਿ ਜਦੋਂ ਅਸੀਂ ਗੁਰਬਾਣੀ ਨੂੰ ਮੰਨਾਂਗੇ ਤੇ ਉਸ ਤੇ ਚੱਲਾਂਗੇ ਤੇ ਫਿਰ ਸ਼ਰਧਾ ਪੈਦਾ ਹੋਈ?
ਜਿਹੜਾ ਦੇਖੋ ਜਿਹੜਾ ਪਹਿਲਾ ਰੂਪ ਹੈ, ਜਿਹੜੀ ਆਮ ਜਿਹੜਾ ਜੋ ਆਪਾਂ ਪਹਿਲਾ ਸਟੈਪ ਕਹਿ ਸਕਦੇ ਹਾਂ ਕਿ ਸਾਨੂੰ ਇਹ ਜ਼ਰੂਰੀ ਹੈ ਵੀ ਲਾਜ਼ਮੀ ਹੈ ਕਦਮ ਕਿ ਸਾਨੂੰ ਗੁਰੂ ਉੱਤੇ, ਬਾਣੀ ਉੱਤੇ, ਉਹ ਸੱਚ ਉੱਤੇ, ਇਸ ਜੀਵਨ ਯੁੱਗ 'ਤੇ ਸਾਨੂੰ ਵਿਸ਼ਵਾਸ ਹੋਵੇ, ਜਿਹੜਾ ਜਿਹੜਾ ਸਾਨੂੰ ਪ੍ਰਤੀਤੀ ਹੋਵੇ, ਸ਼ਰਧਾ ਹੋਵੇ।
ਹਾਂਜੀ, ਹਾਂਜੀ, ਉਹ ਵਿਸ਼ਵਾਸ ਹੋ ਗਿਆ। ਹਾਂਜੀ,
ਜਿਹੜਾ ਸ਼ਰਧਾ ਦਾ ਇਹ ਪਹਿਲਾ ਆਪਾਂ ਚਰਨ ਕਹਿ ਸਕਦੇ ਹਾਂ, ਜਿਹਦਾ ਗੁਰੂ ਸਾਹਿਬ ਨੇ ਤੇ ਬਾਣੀ 'ਚ ਵੀ ਖਿਆਲ ਦਿੱਤਾ ਆ ਕਿ ਸਤਿਗੁਰੂ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ।
ਪਹਿਲਾ ਪਹਿਲਾ ਸਟੈਪ। ਪ੍ਰਤੀਤ ਨਾ, ਹਾਂਜੀ, ਰੋਪਾ,
ਕਿਉਂਕਿ ਜੇ ਕਿ ਸਾਨੂੰ ਇਹ ਪ੍ਰਤੀਤੀ ਨਹੀਂ ਕਿ ਇਹਦੇ ਆਖੇ ਹੋਏ ਬਚਨ ਮੰਨ ਕੇ ਸਾਡਾ ਬੇੜਾ ਪਾਰ ਹੋਊਗਾ, ਤਾਂ ਅਸੀਂ ਅਗਲਾ ਸਟੈਪ ਨਹੀਂ ਪੁੱਟ ਸਕਦੇ।
ਠੀਕ
ਤੋ ਇਹ ਪਹਿਲੀ ਗੱਲ ਆ ਕਿ ਇਹ ਸ਼ੁਰੂਆਤ ਆ, ਮਤਲਬ ਇਹ ਪ੍ਰਾਰੰਭ ਆ ਯਾਤਰਾ ਲਈ, ਇਸ ਰਸਤੇ ਉੱਤੇ ਤੁਰਨ ਲਈ।
ਹੈ,
ਇਹ ਜਿਹੜਾ ਪਹਿਲਾ ਸਟੈਪ ਆ, ਇਹਦੀ ਆਪਣੀ ਮਹਾਨਤਾ, ਜ਼ਰੂਰਤ ਆ, ਲੋੜ ਆ, ਕਿਉਂਕਿ ਅੱਗੇ ਤੁਰਨ ਲਈ ਇਹ ਸਟੈਪ ਜਿਹੜਾ ਪੁੱਟਣਾ ਜ਼ਰੂਰੀ ਆ। ਪਰ ਜੇਕਰ ਅਸੀਂ ਇੱਥੇ ਰੁਕ ਗਏ ਕਿ ਮੈਨੂੰ ਤਾਂ ਗੁਰੂ ਤੇ ਗੁਰਬਾਣੀ ਤੇ ਬੜੀ ਸ਼ਰਧਾ ਮੈਨੂੰ,
ਹੂੰ
ਪਰ ਜੋ ਗੁਰਬਾਣੀ ਵਿੱਚ ਆਖਿਆ ਅਸੀਂ ਉਹਨੂੰ ਨਹੀਂ ਮੰਨਦੇ, ਤਾਂ ਅਸੀਂ ਸਾਡੀ ਇਹ ਸ਼ਰਧਾ ਜਿਹੜੀ ਆ, ਇਸ ਸ਼ਰਧਾ ਨਾਲ ਸਾਡਾ ਵਿਕਾਸ ਨਹੀਂ ਹੋਊਗਾ, ਅਸੀਂ ਅੱਗੇ ਨਹੀਂ ਤੁਰ ਸਕਾਂਗੇ। ਜਾਂ ਜੋ ਗੁਰੂ ਸਾਨੂੰ ਜਿੱਥੇ ਪਹੁੰਚਾਉਣਾ ਚਾਹੁੰਦਾ, ਜਿ ਜਿਸ ਰਾਹ ਤੋਰਨਾ ਚਾਹੁੰਦਾ, ਅਸੀਂ ਉਸ ਰਾਹ ਉੱਤੇ ਨਹੀਂ ਤੁਰ ਸਕਾਂਗੇ। ਜਿਵੇਂ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਸੇਵਕ ਸਿੱਖ ਪੂਜਨ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਕਿ ਆਉਂਦੇ ਆ, ਇਹ ਇਹ ਪਹਿਲਾ ਪੱਖ ਆ ਕਿ ਆਉਂਦੇ ਆ ਜੋ ਉਹਨਾਂ ਦੇ ਮਨ ਵਿੱਚ ਸ਼ਰਧਾ, ਪਿਆਰ ਆ, ਜਾਂ ਉਹ ਵਿਸ਼ਵਾਸ ਦਾ ਇੱਕ ਪਹਿਲੂ ਆ, ਜੋ ਆਮ ਅਸੀਂ ਜੋ ਪ੍ਰਚਲਿਤ ਸ਼ਬਦਾਂ ਵਿੱਚ ਜਿਹੜੀ ਸ਼ਬਦਾਵਲੀ ਵਰਤੀ ਜਾਂਦੀ ਆ, ਆਪਾਂ ਉਹਦੀ ਗੱਲ ਕਰ ਰਹੇ ਹਾਂ। ਤੂੰ ਆਉਂਦਾ ਕਿਆ ਕਰਦਾ, ਪਰ ਗੁਰੂ ਸਾਹਿਬ ਅੱਗੇ ਸਪਸ਼ਟ ਕਰ ਰਹੇ ਆ ਕਿ ਉਹਨਾਂ ਦਾ ਗਾਇਆ, ਉਹਨਾਂ ਦਾ ਸੁਣਿਆ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਭਾਵੈ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ।
ਸਤ ਸਤ ਕਰਮ,
ਉਹਨਾਂ ਦਾ ਗਾਵਿਆ, ਉਹਨਾਂ ਦਾ ਸੁਣਿਆ ਥਾਂ ਪੈਂਦਾ, ਕਿਹਨਾਂ ਦਾ? ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸਤ ਕਰਕੇ ਮੰਨ ਲਿਆ।
ਠੀਕ
ਜੇਕਰ ਮੰਨਿਆ ਨਹੀਂ ਤਾਂ ਇਹ ਸਾਡੀ ਜਿਹੜਾ ਇੰਨੀ ਸਮਰੱਥਾ ਨਹੀਂ, ਪਾਇਆ ਨਹੀਂ, ਹੈਸੀਅਤ ਨਹੀਂ ਕਿ ਅਸੀਂ ਆਪਣੀ ਜ਼ੁਬਾਨ ਨਾਲ ਇਹ ਗੱਲ ਆਖ ਸਕੀਏ। ਪਰ ਗੁਰੂ ਮੇਰੇ ਨੇ ਗੱਲ ਆਖੀ ਆ ਕਿ ਉਹਦਾ ਜਿਹੜਾ ਪਹਿਲਾ ਸਟੈਪ ਵੀ ਉਹ ਕਿਸੇ ਅਰਥ ਨਹੀਂ, ਉਹ ਸਗੋਂ ਉਹਨੂੰ ਹੋਰ ਹੰਕਾਰੀ ਬਣਾ ਦਊਗਾ, ਉਹਨੂੰ ਜ਼ਿਆਦਾ ਜ਼ਿੱਦੀ ਬਣਾ ਦਊਗਾ, ਇਸ ਭਰਮ ਵਿੱਚ ਪਾ ਦਊਗਾ ਕਿ ਮੈਂ ਤਾਂ ਜੀ ਇਸ ਰਸਤੇ ਦਾ ਪਾਂਧੀ ਹਾਂ, ਰਾਹੀ ਹਾਂ। ਇਸ ਲਈ ਅਸੀਂ ਆਮ ਜਦੋਂ ਕਹਿੰਦੇ ਹਾਂ, ਜੇਕਰ ਸਾਡੀ ਜਿਹੜਾ ਇਹ ਪੱਖ ਆ, ਸਾਡੀ ਜਿਹਦੀ ਬੜੀ ਸ਼ਰਧਾ ਜੀ, ਗੁਰੂ ਸਾਹਿਬ ਦਾ ਗੁਰੂ ਸਾਹਿਬ ਸ਼ਲੋਕ ਆ, ਗੁਰੂ ਸਾਹਿਬ ਕਹਿੰਦੇ ਆ ਕਿ ਹਿੰਦੂ ਕਹਿ ਕਰ ਹਿੰਦੂ ਆਵੈ, ਸੂਤ ਜਨਊ ਪੜ ਗਲ ਪਾਵੈ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਮੁਸਲਮਾਨ ਕਰੇ ਵਡਿਆਈ, ਬਿਨ ਗੁਰ ਪੂਰੈ ਕੋਈ ਥਾਇ ਨਾ ਪਾਈ, ਰਾਹ ਦਸਾਏ ਉਥੈ ਕੋ ਜਾਏ, ਕਰਨੀ ਬਾਝੋਂ ਭਿਸਤ ਨਾ ਪਾਏ। ਇਸ ਤਰ੍ਹਾਂ ਮਹਾਰਾਜ ਜੋਗੀ ਦੀ ਗੱਲ ਕਰਦੇ ਆ। ਹੁਣ ਇਹ ਸ਼ਰਧਾ ਦਾ ਪੱਖ ਜਿਹੜਾ ਹੈ ਕਿ ਇਹ ਆ ਕਿ ਅਸੀਂ ਆਪੋ ਆਪਣੇ ਧਰਮ ਅਨੁਸਾਰ ਕੋਈ ਜਿਹੜੇ ਧਾਰਮਿਕ ਸੰਸਕਾਰ ਆ ਜਿਹੜਾ ਉਹ ਕਰ ਰਹੇ, ਜੇ ਸਾਡੇ ਖੰਡੇ ਦੀ ਪੌਲ ਆ, ਉਸ ਖੰਡੇ ਦੀ ਪੌਲ ਲੈ ਲਈ, ਖੰਡੇ ਦੀ ਪੌਲ ਲੈ ਕੇ ਸਮਝ ਲਿਆ ਕਿ ਅਸੀਂ ਗੁਰੂ ਵਾਲੇ ਬਣ ਗਏ ਔਰ ਸਾਡੀ ਗੁਰੂ ਤੋਂ ਸ਼ਰਧਾ ਹੋਊ ਤਾਂ ਹੀ ਅਸੀਂ ਖੰਡੇ ਦੀ ਪੌਲ ਲਵਾਂਗੇ। ਪਰ ਜੋ ਅੱਗੇ ਆ ਇਹ ਤਾਂ ਸ਼ੁਰੂਆਤ ਸੀ, ਇਹ ਤੇ ਇੱਕ ਪ੍ਰਣ ਸੀ। ਪਰ ਜੇਕਰ ਅਸੀਂ ਇਹਨੂੰ ਮੰਜ਼ਿਲ ਸਮਝ ਲਿਆ ਤਾਂ ਕੀ ਉਹ ਗੁਰੂ ਸਾਹਿਬ ਕਹਿੰਦੇ ਆ ਕਿ ਨਹਾਤਾ ਧੋਤਾ ਥਾਂ ਨਾ ਪਾਈ, ਸੂਤ ਪਾਏ ਕਰੇ ਬੁਰਿਆਈ, ਨਹਾਤਾ ਧੋਤਾ ਥਾਂ ਨਾ ਪਾਈ।
ਹਾਂਜੀ,
ਜੇਕਰ ਉਹ ਉਸੇ ਰਾਹ ਤੇ ਤੁਰ ਰਿਹਾ ਜਿਹੜਾ ਕਿ ਕੋਈ ਕਰਮਾਂ ਦਾ, ਬਰਬਾਦੀ ਦਾ, ਤਬਾਹੀ ਲਿਆਉਣ ਵਾਲਾ, ਤਾਂ ਉਹਦਾ ਨਹਾਤਾ ਧੋਤਾ ਹੋਇਆ, ਉਹਦੇ ਜਿਹੜੇ ਧਾਰਮਿਕ ਸੰਸਕਾਰ ਜਿਹੜੇ ਆ, ਚਿੰਨ੍ਹ ਜਿਹੜੇ ਆ, ਇਹਨਾਂ ਦਾ ਕੋਈ ਲਾਭ ਨਹੀਂ।
ਤੇ ਕੰਮ
ਇਹ ਗੁਰੂ ਸਾਹਿਬ ਨੇ ਬਾਣੀ ਵਿੱਚ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਆਖ ਦਿੱਤਾ। ਜਿਹੜੀ ਗੱਲ ਜਿਹੜੀ ਆ ਕਿ ਇਹ ਸਾਡੇ ਈਵਨ ਸਾਨੂੰ ਇਤਿਹਾਸ ਵੀ ਭਾਵੇਂ ਬਹੁਤ ਰਲਗੱਡ ਆ, ਕਾਫੀ ਕੋਈ ਮਿਲਾਵਟ ਆ, ਪਰ ਇਤਿਹਾਸ ਵਿੱਚ ਵੀ ਇਸ ਪੱਖ ਨੂੰ ਜਿਹੜਾ ਉਹ ਕਈ ਥਾਈਂ ਬੜਾ ਖੂਬਸੂਰਤ ਜਿਹੜਾ ਉਹ ਬਿਆਨ ਕੀਤਾ ਹੋਇਆ।
ਠੀਕ।
ਜਿਵੇਂ ਗੁਰੂ ਸਾਹਿਬ ਦੇ ਮੁਖ ਉਹਨਾਂ ਨੇ ਕਢਵਾਇਆ ਹੋਇਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ, ਕਿ ਸਿੱਖ ਇੱਕ ਵਾਰ ਉਹਨਾਂ ਨੂੰ ਪੁੱਛਦੇ ਆ ਕਿ ਮਹਾਰਾਜ ਅਸੀਂ ਤੁਸੀਂ ਕਹਿੰਦੇ ਹੋ ਬਾਣੀ ਕਹਿੰਦੀ ਆ ਕਿ ਬਾਣੀ ਨੂੰ ਪੜ੍ਹੇ ਆ, ਇਸ ਦੇ ਵਿਸ਼ਵਾਸ ਰੱਖੇ ਆ, ਯਕੀਨ ਰੱਖੇ ਆ, ਸਾਡਾ ਬੇੜਾ ਪਾਰ ਹੋ ਜਾਊਗਾ, ਸਾਡੀ ਕਲਿਆਣ ਹੋਊਗੀ, ਸ਼ਾਂਤੀ ਮਿਲੂਗੀ, ਪਰ ਸਾਨੂੰ ਤਾਂ ਕਈ ਚਿਰ ਹੋ ਗਿਆ ਪਰ ਮਹਾਰਾਜ ਕੁਝ ਅਸਰ ਐਸਾ ਹੋਇਆ ਨਹੀਂ। ਤੋ ਮਹਾਰਾਜ ਜਿਹੜੇ ਆ ਉਸੇ ਜੋ ਮਹਾਰਾਜ ਨੇ ਆਖਿਆ, ਸਾਡੇ ਇਤਿਹਾਸਕਾਰਾਂ ਨੇ, ਲੇਖਕਾਂ ਨੇ ਉਹਨੂੰ ਆਪਣੇ ਸ਼ਬਦਾਂ 'ਚ ਬਿਆਨ ਕੀਤਾ ਹੋਇਆ ਕਿ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਦੇਖੋ ਜਿਹੜਾ ਇਹ ਬਾਣੀ ਨੇ ਜੋ ਆਖਿਆ ਹੋਇਆ ਇਹਦੇ ਕੋਈ ਅਤਕਥਨੀ, ਇਹਦੇ ਅਲੰਕਾਰ ਨਹੀਂ, ਗੱਲ ਵਧਾ ਚੜਾ ਕੇ ਨਹੀਂ ਆਖੀ ਹੋਈ। ਪਰ ਮਹਾਰਾਜ ਸਧਾਰਨ ਉਦਾਹਰਨ ਦੇ ਕੇ ਸਮਝਾਉਂਦੇ ਆ ਕਿ ਸੁਨ ਕਰ ਸ੍ਰੀ ਹਰਗੋਬਿੰਦ ਕਹੈ, ਸਭ ਕਾਸ਼ਟ ਮੈਂ ਅਗਨੀ ਰਹਿ। ਉਹ ਦਰਸਾਂ ਦੇ ਕੇ ਦੱਸਦੇ ਆ ਜਿੱਦਾਂ ਹਰ ਤਰ੍ਹਾਂ ਦੀ ਲੱਕੜ ਹੈਗੀ ਉਹਦੇ ਵਿੱਚ ਅੱਗ ਮੌਜੂਦ ਹੈਗੀ ਆ, ਪਰ ਬਿਨਾਂ ਮਥੇ ਨੇ ਨਿਕਸ ਪ੍ਰਕਾਸ਼ੈ, ਕਾਰਜ ਕਰੇ ਨਾ ਸੀਤ ਬਿਨਾਸ਼ੈ। ਕਿ ਜਿੰਨਾ ਚਿਰ ਅਸੀਂ ਉਹਨੂੰ ਬਾਹਰੋਂ ਅੱਗ ਨਹੀਂ ਦੇਵਾਂਗੇ ਤਾਂ ਉਹ ਅੱਗ ਨਹੀਂ ਬਲੂਗੀ।
ਨਹੀਂ ਬੋਲੋ।
ਅਸੀਂ ਅੱਗ ਤੋਂ ਜੋ ਕੰਮ ਲੈਣਾ ਚਾਹੁੰਦੇ ਹਾਂ ਉਹ ਕੰਮ ਅਸੀਂ ਨਹੀਂ ਲੈ ਸਕਾਂਗੇ। ਤਾਂ ਫਿਰ ਕਹਿੰਦੇ ਆ, ਜਥਾ ਦੁਗਧ ਮੈਂ ਘ੍ਰਿਤ ਮਿਲ ਰਹਿਓ, ਮਥਨ ਕਰੇ ਬਿਨ ਕਿਨੂ ਨਾ ਲਿਓ। ਕਿ ਜਿਵੇਂ ਦੁੱਧ ਵਿੱਚ ਘਿਓ ਹੈਗਾ, ਪਰ ਘਿਓ ਹਾਸਲ ਕਰਨ ਲਈ ਸਾਨੂੰ ਕੋਈ ਉਦਮ ਕਰਨਾ ਪਊਗਾ। ਦੁੱਧ ਜਿਹੜਾ ਪਹਿਲਾਂ ਗਰਮ ਕਰਨਾ ਪਊਗਾ, ਕਾੜਨਾ ਪਊਗਾ, ਫਿਰ ਥੋੜ੍ਹੀ ਜਾਗ ਲਾਉਣੀ ਪਊਗੀ, ਦਹੀਂ ਬਣੂ ਨੂੰ ਰੇੜਨਾ ਪਊਗਾ, ਫਿਰ ਜਾ ਕੇ ਮੱਖਣ ਬਣੂਗਾ, ਘਿਓ ਬਾਅਦ ਘਿਓ ਬਣਾਵਾਂਗੇ।
ਹਾਂਜੀ,
ਤਾਂ ਸਾਨੂੰ ਇਹ ਜਿਹੜਾ ਪ੍ਰੋਸੀਜਰ ਆ ਇਸ ਨੂੰ ਲੰਘਣਾ ਪਊਗਾ, ਇਹ ਕਰਨਾ ਪਊਗਾ। ਇਸੇ ਤਰ੍ਹਾਂ ਕਹਿੰਦੇ ਆ ਕਿ ਸਦ ਤਿਮ ਸਤਿਗੁਰੂ ਕੇ ਸ਼ਬਦ ਮਝਾਰਾ, ਆਤਮ ਗਿਆਨ ਵਸੈ ਸੁਖ ਸਾਰਾ। ਇਸੇ ਤਰ੍ਹਾਂ ਗੁਰੂ ਦੇ ਸ਼ਬਦ ਵਿੱਚ ਯਕੀਨਨ ਇਹ ਜਿਹੜਾ ਆਤਮਿਕ ਸੁੱਖ ਆ, ਇਹ ਆਤਮਿਕ ਸੁੱਖ ਦਾ ਖਜ਼ਾਨਾ ਇਸ ਨੂੰ ਰਾਹ ਦੱਸਦਾ, ਇਹਦੇ ਸਭ ਕੁਝ ਹੈ, ਪਰ ਸਾਨੂੰ ਇਹ ਕੋਈ ਕਰਨ ਲਈ ਸਾਨੂੰ ਉਦਮ ਕਰਨਾ ਪਊਗਾ। ਇਸ ਲਈ ਆਖਿਆ ਕਿ ਪਾਠ ਕਰੇ ਹੋਏ ਪੁੰਨ ਮਹਾਨਾ। ਇਹ ਪਾਠ ਕਰਨਾ ਚੰਗੀ ਗੱਲ ਆ, ਇਹ ਸ਼ੁਰੂਆਤ ਆ।
ਇਹ ਸ਼ੁਰੂਆਤ
ਮਤਲਬ ਐਸਾ ਨਹੀਂ ਕਿ ਪਾਠ ਨਹੀਂ ਕਰਨਾ, ਪਾਠ ਤਾਂ ਕਰਨਾ ਜ਼ਰੂਰੀ ਆ, ਪਰ ਜੇਕਰ ਪਾਠ ਸਿਰਫ ਕਰਨ ਲਈ ਨਹੀਂ ਕਰਨਾ, ਇਸ ਲਈ ਕਹਿ ਦਿੱਤਾ ਕਿ ਪਾਠ ਕਰੇ ਹੋਏ ਪੁੰਨ ਮਹਾਨਾ, ਪਰ ਨਾਹਿਨ ਪ੍ਰਾਪਤ ਆਤਮ ਗਿਆਨਾ।
ਕਰਨਾ ਹੀ ਜ਼ਰੂਰੀ ਹੈ। ਠੀਕ, ਹਾਂ, ਨੂੰ ਮੰਨਣ
ਪਰ ਜੇਕਰ ਕੋਈ ਸਮਝੇ ਕਿ ਮੈਂ ਇੰਨੇ ਪਾਠ ਕਰ ਲਏ, ਬਸ ਪਾਠ ਕਰਨ ਨਾਲ ਹੀ ਮੈਨੂੰ ਗਿਆਨ ਹੋ ਜਾਊਗਾ, ਤਾਂ ਮਹਾਰਾਜ ਕਹਿੰਦੇ ਕਿ ਨਹੀਂ, ਇੱਦਾਂ ਆਤਮ ਗਿਆਨ ਨਹੀਂ ਹੁੰਦਾ। ਹਾਂ, ਜਦੋਂ ਅਸੀਂ ਉਹਨੂੰ ਸਮਝਦੇ ਹਾਂ, ਵਿਚਾਰਦੇ ਹਾਂ, ਇਸ ਲਈ ਅੱਗੇ ਆਖਿਆ ਆ ਕਿ ਜਬ ਵਿਚਾਰ ਕਰ ਹਿਰਦੈ ਵਸਾਵੈ, ਕਿ ਜਦੋਂ ਪਾਠ ਕਰਨ ਵਾਲਾ ਪਾਠ ਕਰਕੇ ਉਹਨੂੰ ਵਿਚਾਰ ਕਰਦਾ ਕਿ ਇਸ ਬਾਣੀ ਵਿੱਚ, ਸ਼ਬਦ ਵਿੱਚ ਗੁਰੂ ਸਾਹਿਬ ਕੀ ਆਖ ਰਹੇ ਆ, ਕੀ ਕਹਿੰਦੇ ਆ, ਤੋ ਸਭ ਵਿਵਹਾਰਨ ਵਿਖੈ ਕਮਾਵੈ, ਉਹਨੂੰ ਸਮਝ ਕੇ ਤਾਂ ਫਿਰ ਉਹਨਾਂ ਆਪਣੇ ਹਿਰਦੇ ਵਿੱਚ ਵਸਾਉਂਦਾ, ਟਿਕਾਉਂਦਾ। ਫਿਰ ਉਸ ਟਿਕਾਏ ਹੋਏ ਨੂੰ ਜੇ ਟਿਕਾ ਲਿਆ ਤਾਂ ਵੀ ਵੱਡੀ ਗੱਲ ਨਹੀਂ, ਉਦੋਂ ਜ਼ਰੂਰੀ ਆ, ਪਰ ਅਗਲਾ ਕਿਤੇ ਸਟੈਪ ਪੁੱਟਣਾ ਜਿਹੜਾ ਉਹ ਜ਼ਰੂਰੀ ਆ ਕਿ ਫਿਰ ਸਾਡੇ ਵਿਵਹਾਰ ਵਿੱਚ ਉਹ ਸੱਚ ਪ੍ਰਗਟ ਹੋਵੇ। ਸਭ ਵਿਵਹਾਰਨ ਵਿਖੈ ਕਮਾਵੈ। ਤਾਂ ਫਿਰ ਕਹਿੰਦੇ ਆ ਕਿ ਫਿਰ ਜਦ ਤਬ ਗਿਆਨ ਪ੍ਰਕਾਸ਼ੈ ਆਨੰਦ ਪਾਵੈ, ਤਦੋਂ ਜਾ ਕੇ ਉਹਦੇ ਅੰਦਰ ਜਿਹੜਾ ਉਹ ਜਿਹੜਾ ਗਿਆਨ ਪ੍ਰਕਾਸ਼ ਹੋਊਗਾ, ਜਿਹਨੂੰ ਆਪਾਂ ਤੋਂ ਸ਼ਰਧਾ ਦੀ ਗੱਲ ਕੀਤੀ ਆ, ਜਿਹੜੀ ਉਹ ਸ਼ਰਧਾ ਜਿਹੜੀ ਆ ਉਹ ਗਿਆਨ ਨਾਲ ਓਤ ਪੋਤ ਆ, ਉਹ ਪਰੁਚੀ ਹੋਈ ਆ।
ਰੋਜ਼ ਜਾ ਕੇ ਕੰਪਲੀਟ ਜਿਹੜਾ
ਔਰ ਇਹ ਗਿਆਨ ਜਿਹੜਾ ਇਹਨੂੰ ਕੋਈ ਅੰਧੇਰੀ ਜਿਹੜੀ ਆ ਉਹ ਇਹਨੂੰ ਆਸੇ-ਪਾਸੇ ਨਹੀਂ ਕਰ ਸਕਦੀ, ਇਹਨੂੰ ਡੁਲਾ ਨਹੀਂ ਸਕਦੀ। ਇਹ ਜਿਹੜਾ ਗਿਆਨ, ਜਿਹੜਾ ਸ਼ਰਧਾ ਦਾ ਪੱਖ ਆ, ਇਹ ਅਡੁੱਲ ਰਹਿੰਦਾ। ਔਰ ਗੁਰੂ ਸਾਹਿਬਾਨ, ਗੁਰੂ ਸਾਹਿਬ ਦੇ ਪਾਏ ਹੋਏ ਪੂਰਨ ਚੱਲਣ ਵਾਲੇ ਸਿੱਖਾਂ ਦੇ ਜੀਵਨ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਆ। ਉਹ ਇਸ ਜਨਮ ਮਰਨ ਕੋ ਕਸ਼ਟ ਮਿਟਾਵੈ। ਤਦੋਂ ਜਾ ਕੇ ਉਹਦਾ ਜਿਹੜਾ ਅਸਲ ਜਿਹੜਾ ਆਵਾਗਮਨ ਆ, ਜੋ ਨਿਤ ਜਿਹੜਾ ਜਿਹੜੇ ਆਵਾਗਮਨ ਦਾ ਸ਼ਿਕਾਰ ਹੋਇਆ ਰਹਿੰਦਾ, ਉਹਦੇ ਵਿੱਚੋਂ ਉਹਨੂੰ ਛੁਟਕਾਰਾ ਮਿਲੂਗਾ। ਜਦੋਂ ਉਹ ਬਾਣੀ ਦੇ ਨਾਲ ਨਾਲ ਸਵੈ ਪੜਚੋਲ ਕਰਦਾ ਕਿ ਕਿਆ ਗੁਰ ਕਹੈ ਕਰੇ ਹਮ ਕਹਾਂ, ਕਿ ਜਿਹੜਾ ਮੈਂ ਪਾਠ ਕਰ ਰਿਹਾ, ਗੁਰੂ ਮੈਨੂੰ ਕੀ ਕਹਿ ਰਿਹਾ ਔਰ ਮੈਂ ਕੀ ਕਰ ਰਿਹਾ।
ਹਾਂ ਮੈਂ ਹਾਂ ਮੈਂ ਕਿੱਥੇ ਮੈਂ ਕੀ ਕਰ
ਪਰ ਜੇਕਰ ਉਹ ਪੜ੍ਹੀ ਜਾ ਰਿਹਾ ਜਾਂ ਸੁਣੀ ਜਾ ਰਿਹਾ, ਪਰ ਜੋ ਕੁਝ ਪੜ੍ਹ ਰਿਹਾ ਜਾਂ ਸੁਣ ਰਿਹਾ, ਜੋ ਉਹਦੇ ਵਿੱਚ ਆਖਿਆ ਜਾ ਰਿਹਾ, ਉਹਦੇ ਉੱਤੇ ਉਹ ਧਿਆਨ ਨਹੀਂ ਦੇ ਰਿਹਾ, ਵਿਚਾਰ ਨਹੀਂ ਕਰ ਰਿਹਾ ਔਰ ਫਿਰ ਆਪਣੇ ਆਪ ਦਾ ਨਿਰੀਖਣ ਨਹੀਂ ਕਰ ਰਿਹਾ, ਸਵੈ ਪੜਚੋਲ ਨਹੀਂ ਕਰ ਰਿਹਾ, ਤਾਂ ਫਿਰ ਉਹਨੂੰ ਉਹ ਲਾਭ ਪ੍ਰਾਪਤ ਨਹੀਂ ਹੋਊਗਾ। ਤੇ ਲਈ ਸ਼ਰਧਾ ਜਿਹੜਾ ਪਹਿਲਾ ਪੱਖ ਆ ਉਹ ਜ਼ਰੂਰੀ ਆ, ਪਰ ਜੇਕਰ ਉਹ ਸ਼ਰਧਾ ਤੱਕ ਜਿੱਥੇ ਪਹੁੰਚਾਉਂਦੀ ਹੈ ਸ਼ਰਧਾ, ਇਹ ਪਹਿਲਾ ਸਟੈਪ, ਜੇਕਰ ਅਸੀਂ ਉਹ ਨਹੀਂ ਪੁੱਟਿਆ ਤਾਂ ਇਹ ਸ਼ਰਧਾ ਲਈ ਸਾਡੇ ਲਈ ਬੰਧਨ ਬਣ ਜਾਂਦੀ ਆ, ਇਹ ਰੁਕਾਵਟ ਬਣ ਜਾਂਦੀ ਆ, ਇਹ ਸਾਨੂੰ ਹੋਰ ਜ਼ਿਆਦਾ ਹੰਕਾਰੀ ਬਣਾ ਦਿੰਦੀ ਆ। ਜਿਵੇਂ ਗੁਰੂ ਸਾਹਿਬ ਕਈ ਕਰਮ ਕਾਂਡਾਂ ਦਾ ਜ਼ਿਕਰ ਕਰਦੇ ਆ ਕਿ ਪਾਠ ਪੜਿਓ ਔਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਨਾਲ ਕਹਿੰਦੇ ਆ ਪੰਜ ਜਨਾਂ ਸੋ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਬਾਧੇ। ਹੁਣ ਪਾਠ ਕਰਨਾ ਧਰਮ ਗ੍ਰੰਥਾਂ ਦਾ ਚੰਗੀ ਗੱਲ ਆ, ਪਰ ਹੋਇਆ ਕੀ ਕਿ ਜੇ ਪਾਠ ਕਰਕੇ ਵਿਚਾਰਿਆ ਨਹੀਂ ਤਾਂ ਮਨੁੱਖ ਪਹਿਲਾਂ ਨਾਲੋਂ ਵੀ ਜ਼ਿਆਦਾ ਹੰਕਾਰੀ ਹੋ ਗਿਆ, ਆਤਮਿਕ ਤੌਰ ਤੇ ਰੋਗੀ ਹੋ ਗਿਆ, ਉਹ ਸਵਸਥ ਨਹੀਂ ਹੋਇਆ ਬਲਕਿ ਰੋਗੀ ਹੋ ਗਿਆ। ਤੋ ਇਸ ਲਈ ਜਿਹੜੇ ਦੋਵੇਂ ਪੱਖ ਸਮਝਣ ਦੀ ਲੋੜ ਆ ਕਿ ਜਿਹੜਾ ਆਪਾਂ ਪਹਿਲੀ ਗੱਲ ਕਰਦੇ ਆ ਉਹ ਸ਼ੁਰੂਆਤ ਆ, ਜਿਵੇਂ ਆਪਾਂ ਮੰਜ਼ਿਲ ਤੈਅ ਕਰਨੀ ਆ ਤਾਂ ਪਹਿਲਾ ਸਟੈਪ ਜਿਹੜਾ ਪੁੱਟਾਂਗੇ ਹੀ, ਪੁੱਟਣਾ ਪਊਗਾ, ਉਸ ਤੋਂ ਬਾਅਦ ਲਾਭ ਕਦੋਂ ਪੁੱਟਾਂਗੇ।
ਨਹੀਂ। ਹਾਂਜੀ ਹਾਂਜੀ
ਪਰ ਜੇ ਪਹਿਲਾ ਕਦਮ ਪੁੱਟ ਕੇ ਅਸੀਂ ਰੁਕ ਜਾਈਏ ਤਾਂ ਫਿਰ ਸਾਨੂੰ ਉਹ ਜਿਹੜੀ ਚੀਜ਼ ਆ, ਜੇ ਮੰਜ਼ਿਲ ਜਿਹੜੀ ਆ, ਉਹ ਨਸੀਬ ਨਹੀਂ ਹੋਊਗੀ।
ਠੀਕ ਹੈ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਦੇ ਹੋ ਕਿ ਗੁਰਬਾਣੀ ਮੁਤਾਬਿਕ ਸ਼ਰਧਾ ਕੀ ਹੈ ਔਰ ਸ਼ਰਧਾ ਦੇ ਕਿਹੜੇ ਸਟੈਪ ਹੈ। ਕਿ ਪਹਿਲਾ ਜਿਹੜਾ ਸਟੈਪ ਹੈਗਾ ਉਹ ਸ਼ਰਧਾ ਦਾ, ਉਹ ਟਰਸਟ ਇਨ ਗੁਰਬਾਣੀ, ਗੁਰਬਾਣੀ 'ਚ ਵਿਸ਼ਵਾਸ ਕਰਨਾ। ਪਰ ਉੱਥੇ ਤੱਕ ਹੀ ਜੇ ਖੜੇ ਰਹੀਏ ਤਾਂ ਫਿਰ ਉਹ ਅੰਧ ਵਿਸ਼ਵਾਸ ਵਿੱਚ ਬਦਲ ਸਕਦੀ ਹੈ। ਪਰ ਜੇ ਅਸੀਂ ਉਹਨੂੰ ਅੱਗੇ ਜੋ ਉਹਦੇ ਵਿੱਚ ਲਿਖਿਆ ਉਹਨੂੰ ਅਪਲਾਈ ਕਰਦੇ ਹਾਂ ਤੇ ਅਪਲਾਈ ਕਰਨ ਤੋਂ ਬਾਅਦ ਇਵੈਲੂਏਸ਼ਨ ਕਰਦੇ ਹਾਂ, ਬੜਾ ਇੰਪੋਰਟੈਂਟ ਪੱਖ ਹੈਗਾ। ਹਰ ਵੇਲੇ ਪਾਠ ਕਰਨ ਤੋਂ ਬਾਅਦ ਆਪਣੇ ਆਪ ਨੂੰ ਇਵੈਲੂਏਟ ਕਰਨਾ ਕਿ ਮੈਂ ਪਿਛਲੇ ਨਾਲੋਂ ਇੰਪਰੂਵ ਹੋਇਆ ਕਿ ਨਹੀਂ ਹੋਇਆ, ਉਹ ਸ਼ਰਧਾ ਦਾ ਪੱਖ ਜਿਹੜਾ ਉਹ ਗੁਰਬਾਣੀ ਇੰਪੋਰਟੈਂਟ ਦਿੰਦੀ ਹੈ।
ਦੇਖੋ ਗੁਰਬਾਣੀ ਜਿਹੜੀ ਆ, ਦੇਖੋ ਇਹ ਬਾਣੀ ਮਹਾਰਾਜ ਨੇ ਇਸ ਸੰਬੰਧੀ ਸਪਸ਼ਟ ਵੀ ਕੀਤਾ ਆ ਕਿ ਜਿਸ ਨੂੰ ਪ੍ਰਤੀਤ ਹੋਵੇ ਤਿਸ ਕਾ ਗਾਵਿਆ ਥਾਇ ਪਵੈ, ਸੋ ਪਾਵੈ ਦਰਗਹ ਮਾਨ।
ਹਾਂਜੀ ਠੀਕ
ਜੋ ਬਿਨ ਪ੍ਰਤੀਤੀ ਕਪਟੀ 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 ਕੂੜੀ ਕੂੜੀ ਅੱਖੀ ਮੀਟ ਦੇ, ਜੋ ਬਿਨ ਪ੍ਰਤੀਤੀ ਕਪਟੀ ਕੂੜੀ ਕੂੜੀ ਅੱਖੀ ਮੀਟ ਦੇ, ਉਨਕਾ ਉਤਰ ਜਾਏਗਾ ਝੂਠ ਗੁਮਾਨ।
ਠੀਕ।
ਤੋ ਇੱਥੇ ਉਹ ਗੱਲ ਕਰ ਉਹੀ ਗੱਲ ਕਰ ਰਹੀ ਹੈ ਕਿ ਸ਼ਰਧਾ ਦਾ ਪੱਖ ਤਾਂ ਹੈ, ਅਸੀਂ ਆ ਗਏ, ਪਰ ਸਮਝ ਲਿਆ ਕਿ ਬਸ ਮੰਜ਼ਿਲ ਆ ਗਈ।
ਹਾਂ।
ਤੋ ਗੁਰੂ ਸਾਹਿਬ ਕਹਿੰਦੇ ਆ ਕਿ ਨਹੀਂ, ਇਸ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਸਾਨੂੰ ਉਸ ਚੀਜ਼ ਹਾਸਲ ਨਹੀਂ ਹੋਊਗੀ, ਪ੍ਰਾਪਤ ਨਹੀਂ ਹੋਊਗੀ। ਅਸੀਂ ਉਸੇ ਅੰਧਕਾਰ ਵਿੱਚ, ਉਸੇ ਭਰਮ ਵਿੱਚ ਭਟਕਦੇ ਰਵਾਂਗੇ, ਜਿਹੜਾ ਕਿ ਇਸ ਸਟੈਪ ਪੁੱਟਣ ਤੋਂ ਪਹਿਲਾਂ ਜਿਸ ਭਟਕਣਾ ਦਾ ਅਸੀਂ ਸ਼ਿਕਾਰ ਹੋਏ ਹੋਏ ਸੀ।
ਠੀਕ ਹੈ। ਅਸੀਂ ਬਹੁਤ ਵਧੀਆ ਤਰੀਕੇ ਨਾਲ ਅੱਜ ਦੇ ਵਿੱਚ, ਅੱਜ ਦੇ ਐਪੀਸੋਡ ਵਿੱਚ ਗੁਰਬਾਣੀ ਵਿੱਚ ਸ਼ਰਧਾ ਦੇ ਕਿਹੜੇ-ਕਿਹੜੇ ਪਹਿਲੂ ਗੁਰੂ ਮਹਾਰਾਜ ਨੇ ਸਾਨੂੰ ਦੱਸੇ ਆ, ਔਰ ਵਾਕਿਆ ਅਸੀਂ ਸ਼ਰਧਾ ਉਹੀ ਰੱਖਦੇ ਆ ਜਿਹੜੇ ਗੁਰੂ ਮਹਾਰਾਜ ਨੇ ਦੱਸੀ ਹੈ, ਕਿ ਅਸੀਂ ਆਪਣੇ ਹਿਸਾਬ ਨਾਲ ਸ਼ਰਧਾ ਬਣਾ ਕੇ ਬੈਠ ਗਏ ਹਾਂ ਔਰ ਸ਼ਰਧਾ ਆਪਣੇ ਹਿਸਾਬ ਮਾਈਂਡ ਵਿੱਚ ਇੱਕ ਫੋਬੀਆ ਜਿਹਾ ਬਣਾ ਲਿਆ ਕਿ ਇਹ ਸਾਡੀ ਸ਼ਰਧਾ ਹੈਗੀ ਆ। ਸੋ ਭਾਈ ਸਾਹਿਬ ਨੇ ਅੱਜ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਦੱਸਿਆ ਕਿ ਗੁਰਬਾਣੀ ਵਿੱਚ ਸ਼ਰਧਾ ਜਿਹੜੀ ਹੈ ਉਸ ਤੋਂ ਭਾਵ ਕੀ ਹੈ। ਇਹ ਠੀਕ ਹੈ, ਸ਼ਰਧਾ ਰੱਖਣੀ ਹੈ, ਸ਼ਰਧਾ ਤੋਂ ਸ਼ੁਰੂ ਹੁੰਨੇ ਹਾਂ ਅਸੀਂ, ਬਟ ਸ਼ਰਧਾ ਨੂੰ ਅੱਗੇ ਕਿਸ ਤਰੀਕੇ ਨਾਲ ਜਿਉਂ-ਜਿਉਂ ਉਮਰ ਵੱਧਦੀ ਹੈ, ਜਿਉਂ-ਜਿਉਂ ਸਾਡੀ ਸੋਝੀ ਵੱਧਦੀ ਹੈ, ਅਸੀਂ ਉਹਨੂੰ ਕਿਸ ਤਰੀਕੇ ਨਾਲ ਅਪਲਾਈ ਕਰਨਾ ਔਰ ਪੜ੍ਹ ਕੇ ਜਦੋਂ ਅਸੀਂ ਪੜ੍ਹਾਂਗੇ ਉਦੋਂ ਸਾਨੂੰ ਉਹਦੇ ਗੁਣ ਵੀ ਜ਼ਿਆਦਾ ਸਮਝ ਆਉਣਗੇ। ਜਿਹੜਾ ਪਹਿਲਾ ਕੁਐਸਚਨ ਸ਼ੁਰੂ ਹੋਇਆ ਸੀ ਕਿ ਰੱਬ ਦੇ ਗੁਣ ਕਿਹੜੇ ਆ, ਉਹ ਜਦੋਂ ਅਸੀਂ ਪੜ੍ਹਾਂਗੇ, ਅਪਲਾਈ ਕਰਾਂਗੇ ਤਾਂ ਗੁਣ ਆਟੋਮੈਟਿਕਲੀ ਸਾਨੂੰ ਸਮਝ ਵੀ ਆਉਂਦੇ, ਉਹ ਸਾਰੇ ਗੁਣ ਸਮਝ ਆਉਂਦੇ ਰਹਿਣਗੇ।
ਜੋ ਬਾਣੀ ਵੀ ਗੁਣ ਹੀ ਦੱਸੇ ਹੋਏ ਆ ਜਿਹੜੇ ਇੱਕ ਓੰਕਾਰ ਤੋਂ ਲੈ ਕੇ ਗੁਰਪੁਰਖ, ਸਤਨਾਮ ਕਰਤਾ ਪੁਰਖ ਜਾਂ ਜਾਂ-
ਹਾਂਜੀ, ਸੋ ਅਸੀਂ ਅੱਜ ਦੀ ਐਪੀਸੋਡ ਇੱਥੇ ਸਮਾਪਤ ਵੱਲ ਕਰਦੇ ਹਾਂ ਜੀ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਗੁਰਬਾਣੀ ਵਿੱਚ ਸ਼ਰਧਾ ਦਾ ਪਹਿਲੂ ਨੂੰ ਸਮਝਾਇਆ ਤੇ ਸਾਰੇ ਸਰੋਤਿਆਂ ਨੂੰ, ਸਾਰੇ ਦੇਖਣ ਵਾਲਿਆਂ ਨੂੰ ਬਾਰ-ਬਾਰ ਬੇਨਤੀ ਅਸੀਂ ਕਰਦੇ ਹਾਂ ਕਿ ਪਲੀਜ਼ ਕਮੈਂਟ ਕਰਿਆ ਕਰੋ, ਕਿਉਂਕਿ YouTube ਦਾ ਚੈਨਲ ਜਿਹੜਾ ਉਹ ਜਦੋਂ ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਹੈ।
ਹਮ, ਹਮ।
So we feel encouraged. Please request again ਕਿ ਸਾਰੇ ਜਣਿਆਂ ਨੂੰ ਦੇਖ ਕੇ ਅੱਗੇ ਪਾਸ ਔਨ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ ਤੇ ਸਾਰੇ ਇਸ ਨੂੰ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।